ਆਪਣੇ ਕੋਲ Toy ਸੌਫਟ Toys ਵੀ ਮਿਲ ਜਾਣਗੇ। ਗਿਫਟ ਆਈਟਮ ਦੀ A to Z variety ਹੈ। ਤੁਹਾਨੂੰ ਕੋਈ ਵੀ ਫੋਟੋ ਫਰੇਮ ਕਸਟਮਾਈਜ਼ ਚੀਜ਼ ਕਰਾਉਣੀ ਹੈ ਤੁਸੀਂ, ਕਸਟਮਾਈਜ਼ ਮਸ਼ੀਨਾਂ ਸਾਡੀਆਂ ਆਪਦੀਆਂ। ਕੋਈ ਵੀ ਪ੍ਰਿੰਟਿੰਗ ਕਰਾਉਣੀ ਹੈ, ਉਹ ਪ੍ਰਿੰਟਿੰਗ ਵਾਲਾ ਸਾਡਾ ਆਪਦਾ ਕੰਮ ਹੈ। ਕੋਈ ਵੀ ਡੈਕੋਰੇਸ਼ਨ ਆਈਟਮ ਚਾਹੀਦੀ ਹੈ ਗਿਫਟ 'ਚ, ਉਹ ਮਿਲੂ। Crocry 'ਚ ਤੁਹਾਨੂੰ A to Z variety.
ਠੀਕ ਹੈ ਜੀ।
Crocry 'ਚ A to Z variety ਦਾ ਮਤਲਬ ਕਿ ਤੁਹਾਨੂੰ ਪਲਾਸਟਿਕ ਦਾ ਕੁਝ ਵੀ ਚਾਹੀਦਾ, Crocry ਦਾ, ਕੋਈ ਵੀ ਚੀਨੀ ਦਾ ਚਾਹੀਦਾ ਹੈਗਾ, ਕੋਈ ਵੀ ਕੁੱਕਵੇਅਰ ਦਾ ਚਾਹੀਦਾ, ਤੁਹਾਨੂੰ A to Z variety ਮਿਲੂਗੀ।
ਹੂੰ
ਤੁਹਾਨੂੰ ਕਿਤੇ ਹੋਰ ਜਾਣ ਦੀ ਕੋਈ ਲੋੜ ਨਹੀਂ। ਤੁਸੀਂ ਉਹ ਵਿੱਚ ਪ੍ਰੋਪਰ ਦੇਖ ਰਿਹਾ ਹੈਗਾ ਵੀ ਕੁਆਲਿਟੀ ਕੀ ਹੈ ਇਹਨਾਂ ਦੀ, ਔਰ ਰੇਟ ਇਹਨਾਂ ਦਾ ਕੁਝ ਵੀ ਨਹੀਂ।
ਹੂੰ ਹਾਂ,
ਜਿਸ ਤਰ੍ਹਾਂ ਤੁਸੀਂ ਆਮ ਦੇਖੋਗੇ ਆਨਲਾਈਨ, ਤੁਹਾਨੂੰ ਇਹ 1500 2000 ਰੁਪਏ ਦਾ ਮਿਲੂ।
ਅੱਛਾ, ਇੱਕ ਇਹ
ਮਿੰਨੀ 100 ਦੀ ਸਾਈਟ ਤੋਂ ਤੁਸੀਂ ਚੈੱਕ ਕਰੋਗੇ, ਇਹ 1800 1900 ਰੁਪਏ ਦਾ।
ਠੀਕ ਹੈ।
ਆਪਣੇ ਕੋਲ ਇਹ ਸਿਰਫ 650 ਰੁਪਏ ਦਾ ਕੋਲੀ।
ਕੋਲੀ ਸੱਚੀ ਮਿੱਚੀ ਦਾ ਮਗਰਮੱਛ ਹੁੰਦਾ। ਦੋਸਤੋ ਦੇਖੋ ਕਿੰਨੀ ਘੈਂਟ ਵੈਰਾਈਟੀ ਹੈ ਯਾਰ, ਮਤਲਬ ਪਛਾਣ ਨਹੀਂ ਆਉਂਦੀ ਹੈਗੀ ਗੀ। ਆ ਬੁੱਢੇ ਤੇ ਰੱਖਣਾ।
ਦੋ ਪੀਸਾਂ ਵਾਸਤੇ ਵੀ ਤੁਸੀਂ ਇੱਕ ਵਾਰੀ ਬੱਚਾ ਲਿਆਓ, ਉਹ ਖਾਲੀ ਨਹੀਂ ਜਾਊਗਾ।
ਅੱਛਾ,
ਬੱਚਾ ਕੋਈ ਵੀ ਆਉਂਦਾ, ਬੱਚਾ ਛੱਡੋ ਤੁਸੀਂ, ਵੱਡੀਆਂ ਕੁੜੀਆਂ, ਮੈਰਿਡ, ਜੋ ਵੀ ਆਊਗਾ, ਉਹ ਖਾਲੀ ਇਹਨਾਂ ਤੋਂ, ਇਹਨਾਂ ਨੂੰ ਇੱਕ ਅੱਧਾ ਪੀਸ, ਦੋ ਪੀਸ ਨਾਲ ਜਾਏ ਬਿਨਾਂ ਨਹੀਂ ਜਾਊਗਾ ਕੋਈ। ਲੋਕ ਆਪਣੇ ਪਲਾਸਟਿਕ ਨੂੰ ਛੱਡੀ ਜਾਂਦੇ ਆ। ਜਿਵੇਂ ਆਪਣੇ ਕੋਲ ਬੋਨ ਚਾਈਨਾ ਦੇ ਤੁਹਾਨੂੰ 50 ਤੋਂ ਉੱਪਰ ਡਿਜ਼ਾਈਨ ਮਿਲਣਗੇ ਆਪਾਂ ਨੂੰ, ਸਾਰੇ ਕੰਪਨੀਆਂ ਦੇ ਇਹਨਾਂ 'ਚ ਹੋਣਗੇ।
ਹੂੰ, ਠੀਕ ਹੈ, ਓਕੇ,
ਮੇਨਲੀ ਇਹਨਾਂ ਦੀ ਦਾਗ ਦੂਗ ਦੀ ਕੋਈ ਪ੍ਰੋਬਲਮ ਨਹੀਂ ਗੀ, ਸਭ ਤੋਂ ਵਧੀਆ ਕੁਆਲਿਟੀ ਆ।
ਹੂੰ,
ਕੁਆਲਿਟੀ ਮੈਨੂੰ ਦੱਸਣ ਦੀ ਇਹਨਾਂ ਦੀ ਲੋੜ ਨਹੀਂ, ਉਹ ਦੇਖਣ ਸਾਰ ਪਤਾ ਲੱਗੂ ਤੁਹਾਨੂੰ। ਤੇ ਕੋਈ ਕਲਰ ਨਹੀਂ ਉਤਰਦਾ, ਇਹ ਐਵੇਂ ਦੇ ਐਵੇਂ ਰਹਿਣ ਵਾਲੇ ਆ।
ਅੱਛਾ, ਓਕੇ। ਹਰਮਨ ਨੇੜੇ ਕਰਕੇ ਦਿਖਾਈ ਥੋੜਾ ਜਿਹਾ। ਤੇ ਦੋਸਤੋ ਆਹ ਦੇਖੋ ਯਾਰ, ਐਂ ਲੱਗਦਾ ਵੀ ਜਿਵੇਂ ਸਿਉਣੇ ਸਿਉਣੇ ਦੇ ਹੁੰਦੇ ਨੇਗੇ। ਅਰੋੜਾ ਗਿਫਟ ਵਾਲਿਆਂ ਦੇ ਖੜੇ ਆਪਾਂ ਸਰਦੂਲਗੜ੍ਹ ਦੇ ਵਿੱਚ। ਵੈਰਾਈਟੀ ਦੀ ਗੱਲ ਕਰੀਏ, ਇਹਨਾਂ ਕੋਲੇ ਬੇਸ਼ੁਮਾਰ ਵੈਰਾਈਟੀ ਆ। ਤੇ ਜੇ ਕਸਟਮਰਾਂ ਦੀ ਗੱਲ ਕਰੀਏ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਵਾਲੇ ਕਸਟਮਰ ਇਹਨਾਂ ਨੂੰ ਸਾਹ ਨਹੀਂ ਲੈਣ ਦਿੰਦੇ, ਐਨੇ ਆਰਡਰ ਆਉਂਦੇ ਨੇ। ਪਰ NRIਆਂ ਦਾ ਨਾਂ ਸੁਣ ਕੇ ਤੁਸੀਂ ਡਰ ਨਾ ਜਾਇਓ ਵੀ ਕਿਤੇ ਰੇਟ ਵਾਲੇ ਮਹਿੰਗੇ ਹੋਣਗੇ। ਇੱਥੇ ਬਾਈ ਹੋਰਾਂ ਕੋਲੇ ਰੇਟ ਠੀਕ ਹੀ ਨੇ, ਕਿਉਂਕਿ ਜਿਹੜੇ ਉੱਥੇ NRI ਬੈਠੇ ਨੇ ਉਹ ਉੱਥੋਂ ਪਹਿਲਾਂ ਟਰਾਈ ਮਾਰਦੇ ਨੇ, ਫਿਰ ਇੱਥੋਂ ਆਰਡਰ ਕਰਦੇ ਆ। ਨਾਲ ਸਾਡੇ ਮੋਹਿਤ ਬਾਈ ਨੇ ਸਾਰੀ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਏ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਬਾਈ ਕੀ ਹਾਲ ਚਾਲ?
ਵਧੀਆ ਬਾਈ, ਤੁਸੀਂ ਦੱਸੋ ਕਿਵੇਂ ਹੋ?
ਠੀਕ ਠਾਕ ਜੀ, ਵਧੀਆ ਜੀ। ਤੇ ਅੱਜ ਆਪਣੇ ਦੋਸਤਾਂ ਨੂੰ ਕੀ ਦਿਖਾਉਣ ਜਾ ਰਹੇ ਹੋ?
ਅੱਜ ਆਪਣੇ Crocry ਦੀ ਵੈਰਾਈਟੀ ਮੇਨਲੀ, ਜੋ ਆਪਣੇ ਕੋਲ ਸਭ ਤੋਂ ਵੱਧ ਕੰਮ ਹੈਗਾ ਜਾਂ ਆਪਣੇ ਕੋਲ ਸਭ ਤੋਂ ਖਾਸ ਵੈਰਾਈਟੀ ਆ, ਉਹ Crocry ਦੀ ਹੈ।
ਹਾਂਜੀ, ਤੇ ਸਟਾਰਟ ਕਰੋ ਬਾਈ, ਕਿੱਥੋਂ ਕਰਦੇ ਆ ਫਿਰ?
ਕੁੱਕਵੇਅਰ ਤੋਂ ਹੋ ਜਾਈਏ ਜੀ।
ਤੇ ਆਜੋ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਤੁਸੀਂ ਲਾਈਕ ਵਾਲਾ ਬਟਨ ਦੱਬ ਦਿਓ। ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰੀ ਗੱਲਬਾਤ ਤੁਹਾਡੇ ਲਈ ਲੈ ਕੇ ਆਏ। ਹਾਂਜੀ ਬਾਈ,
ਆਪਣੇ ਕੋਲ ਕੁੱਕਵੇਅਰ ਹੈ। ਕੁੱਕਵੇਅਰ ਆਪਣੇ ਕੋਲ ਮੋਸਟਲੀ ਸਾਰੇ ਬ੍ਰਾਂਡਸ ਵਗੈਰਾ ਦਾ ਹੀ ਮਿਲੂਗਾ।
ਠੀਕ ਹੈ ਜੀ, ਓਕੇ,
ਪ੍ਰੈਸਟੀਜ ਦਾ, ਪ੍ਰਭਾ ਦਾ, ਸਨਫਲੇਮ ਵਗੈਰਾ ਦਾ ਆਪਣੇ ਕੋਲ ਬ੍ਰਾਂਡ ਦਾ ਮਿਲੂਗਾ। ਇਹਦੇ ਤੇ ਤੁਹਾਨੂੰ 25% ਪਲੱਸ ਆਫ ਦਵਾਂਗੇ ਆਪਾਂ।
ਠੀਕ ਹੈ, ਓਕੇ ਜੀ,
ਪ੍ਰੈਸਟੀਜ ਤੇ ਆਮ ਤੁਸੀਂ ਕਿਤੇ ਵੀ ਆਨਲਾਈਨ ਵੀ ਟਰਾਈ ਕਰੋ ਤਾਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ 15%, 18%, ਇਸ ਤੋਂ ਉੱਤੇ ਕਿਤੇ ਵੀ ਨਹੀਂ ਮਿਲਦਾ।
ਹੂੰ, ਠੀਕ ਹੈ, ਠੀਕ ਹੈ,
ਆਪਣੇ ਕੋਲ ਤੁਹਾਨੂੰ 25% ਆਫ ਮਿਲੂਗਾ ਹਰ ਕੁੱਕਵੇਅਰ ਤੇ ਪ੍ਰੈਸਟੀਜ ਤੇ, ਚਾਹੇ ਇਹਦਾ ਕੁੱਕਰ ਹੈ, ਚਾਹੇ ਇਹਦਾ ਕੋਈ ਵੀ ਬਰਤਨ ਹੈ, ਇਹਨਾਂ ਤੇ ਤੁਹਾਨੂੰ
ਓਕੇ ਬਈ। ਤੇ ਬਈ ਸਮਾਨ ਸਾਰਾ ਕੰਪਨੀ ਦਾ ਬ੍ਰਾਂਡ ਦਾ ਮਿਲੂ, ਨਾਨ ਬ੍ਰਾਂਡ ਤਾਂ ਨਹੀਂ ਕੋਈ ਚੀਜ਼ ਮਿਲਦੀ ਹੈਗੀ?
ਆਪਣੇ ਨੋਨ ਬ੍ਰਾਂਡ ਕੁਛ ਨਹੀਂ ਮਿਲੂ। ਆਪਣੇ ਕੋਲ ਮਿਲੂ ਮੋਸਟਲੀ ਬ੍ਰਾਂਡ ਹੀ ਮਿਲੂਗਾ।
ਠੀਕ ਹੈ ਜੀ,
ਇਸ ਚੀਜ਼ 'ਚ ਆਪਣੇ ਕੋਲ ਕੁੱਕਵੇਅਰ 'ਚ ਇਹ ਚੀਜ਼ ਆ ਜਾਂਦੀ ਹੈ।
ਔਰ ਅੱਜ ਦੇ ਦਿਨ ਜੋ ਸ਼ੈਫ ਵਗੈਰਾ ਯੂਜ਼ ਕਰ ਰਹੇ ਆ ਜਾਂ ਇੰਟਰਨੈਸ਼ਨਲ ਕੋਈ ਵੀ ਕਲਾਇੰਟ ਆ, ਉਹ ਸਾਰੇ ਯੂਜ਼ ਕਰ ਰਹੇ ਆ ਤਾਂ ਹੈਕਸਾ ਕਿਊਬ ਯੂਜ਼ ਕਰ ਰਹੇ ਆ।
ਓਕੇ,
ਇਹਦੀ ਲਾਈਫ ਟਾਈਮ ਗਾਰੰਟੀ ਰਹਿੰਦੀ ਹੈ। ਸਟੀਲ ਦਾ ਇਹ ਹੈ, ਟਰਾਈ ਪਲਾਈ ਮਾਡਲ 'ਚ ਹੈ, ਟਰਾਈ ਪਲਾਈ 'ਚ ਸਟੀਲ ਹੈ, ਨਾ ਕੋਈ ਇਹਦਾ ਖਰਾਬ ਹੋਣ ਦਾ, ਨਾ ਕੋਈ ਇਹਦਾ ਕੋਈ ਹੋਰ ਝੰਜਟ ਹੈ, ਨਾ ਇਹਦਾ ਕੋਈ।
ਠੀਕ ਹੈ, ਠੀਕ ਹੈ। ਤੇ ਬਈ ਇੱਕ ਤੁਸੀਂ ਗੱਲ ਦੱਸ ਰਹੇ ਸੀ ਵੀ ਜਿਹੜੇ ਬਾਹਰ NRI ਵੀਰ ਇਹ ਚੀਜ਼ ਇੱਥੋਂ ਆਰਡਰ ਕਰਦੇ ਆ, ਤੇ ਉਹਦਾ ਕੀ ਰੀਜ਼ਨ ਹੈਗਾ?
ਹਾਂਜੀ, ਰੀਜ਼ਨ ਇਹ ਆ ਵੀ ਬਾਹਰ ਇਹ ਬਹੁਤ ਜ਼ਿਆਦਾ ਮਹਿੰਗਾ ਹੈਗਾ, ਆਪਣੇ ਇੰਡੀਆ ਨਾਲੋਂ ਬਹੁਤ ਗੁਣਾ ਮਹਿੰਗਾ ਪੈਂਦਾ, ਜਿਹਦੇ ਕਰਕੇ ਸਾਰੇ ਆਪਣੇ ਇੱਥੇ ਇੰਡੀਆ 'ਚੋਂ ਹੀ ਮੰਗਾ ਕੇ ਰਾਜ਼ੀ ਹੈ।
ਠੀਕ ਹੈ, ਓਕੇ। ਤੇ ਬਾਹਰ ਬਈ ਇਹਦੀ ਕੀ ਮਤਲਬ ਪ੍ਰਾਈਸ ਹੋਊਗਾ ਇਹਦਾ?
ਬਾਹਰ ਇਹ ਜੇ ਆਪਾਂ ਡਾਲਰਾਂ ਦੇ ਹਿਸਾਬ ਤੇ ਕਰੀਏ, ਕੈਨੇਡਾ ਇਹ 150 ਤੋਂ 200 ਡਾਲਰ ਦਾ ਇੱਕ ਤਵਾ ਪੈਂਦਾ, ਔਰ ਆਪਣੇ ਕੋਲ ਇਹ 1500, 1800, 2000 ਦੀ ਰੇਂਜ ਦੇ ਵਿੱਚ ਵਿੱਚ ਪੈਂਦਾ ਹੈਗਾ, ਜਿਹੜਾ ਇਹ ਵਾਲਾ ਚੌਥਾ ਹਿੱਸਾ ਵੀ ਨਹੀਂ ਰਹਿ ਜਾਂਦਾ।
ਠੀਕ ਹੈ। ਅੱਛਾ, ਇਹ ਤਾਂ ਅੱਧ ਤੋਂ ਵੀ ਮਤਲਬ ਥੱਲੇ ਆ ਗਿਆ। ਹਾਂ, ਚੌਥਾ ਹਿੱਸਾ ਵੀ ਨਹੀਂ ਰਹਿ ਜਾਂਦਾ। ਤੇ ਵੈਰਾਈਟੀ ਵੀ ਬਾਕਮਾਲ ਆ ਦੋਸਤੋ, ਤੁਸੀਂ ਦੇਖ ਰਹੇ ਹੋ ਜਿਵੇਂ ਸਟੀਲ ਦਾ ਤਵਾ, ਬਹੁਤ ਹੀ ਘੈਂਟ ਗੱਲਬਾਤ ਹੈ ਯਾਰ। ਤੇ ਬਈ ਅੱਗੇ ਦਿਖਾਓ ਫਿਰ ਆਪਾਂ ਨੂੰ ਹੋਰ ਕੁਝ।
ਜਿਹੜੇ ਆਮਲੇਟ ਵਗੈਰਾ ਬਣਾਉਂਦੇ ਆਗੇ, ਉਹਨਾਂ ਲਈ ਆਹ ਸਭ ਤੋਂ ਖਾਸ ਚੀਜ਼ ਹੈ।
ਠੀਕ ਹੈ।
ਉਹਨਾਂ ਨੂੰ ਕੀ ਹੁੰਦਾ, ਮਹੀਨੇ ਬਾਅਦ ਦੂਸਰਾ ਨੋਨ ਸਟਿਕ ਤਵਾ ਉਹਨਾਂ ਦਾ ਖਰਾਬ ਹੋ ਜਾਂਦਾ, ਉਹਨਾਂ ਨੂੰ ਦੁਬਾਰੇ ਹਰ ਵਾਰੀ ਤਵਾ ਨਵਾਂ ਮਹੀਨੇ 2 ਮਹੀਨਿਆਂ ਬਾਅਦ ਬਦਲਣਾ ਪੈਂਦਾ।
ਠੀਕ ਹੈ,
ਇਹਦੀ ਲਾਈਫ ਟਾਈਮ ਗਾਰੰਟੀ ਹੈ, ਜਿਸ ਤਰ੍ਹਾਂ ਮਰਜ਼ੀ ਯੂਜ਼ ਕਰੋ, ਜਿਸ ਤਰ੍ਹਾਂ ਮਰਜ਼ੀ ਇਹਨੂੰ ਸਟੀਲ ਵੂਲ ਮਾਰੋ, ਕੁਛ ਵੀ ਕਰੋ, ਜਦੋਂ ਖਰਾਬ ਹੋਇਆ ਉਦੋਂ ਤਵਾ ਸਾਡਾ।
ਓਕੇ ਸਰ। ਤੇ ਬਈ ਆਪਾਂ ਦੇਖਦੇ ਹਾਂ ਵੀ ਜਿਵੇਂ ਪਹਿਲਾਂ ਵਾਲੇ ਨਾਨ ਸਟਿਕ ਆਉਂਦੇ ਸੀ, ਉਹਨਾਂ ਦਾ ਕਲਰ ਜਿਹਾ ਉਤਰ ਜਾਂਦਾ ਸੀਗਾ।
ਇਹਨਾਂ ਤੇ ਕੋਈ ਕਲਰ ਹੀ ਨਹੀਂ ਹੈ।
ਠੀਕ ਹੈ,
ਸਟੀਲ ਦਾ ਹੈਲਥ ਲਈ ਸਭ ਤੋਂ ਵਧੀਆ, ਹੈਲਥ ਲਈ ਸਭ ਤੋਂ ਵਧੀਆ ਹੈਗਾ, ਨਾ ਕੋਈ ਇਹਦਾ ਸਾਈਡ ਇਫੈਕਟ ਹੈ, ਸਿਹਤ ਲਈ ਸਭ ਤੋਂ ਵਧੀਆ ਹੈ ਔਰ ਵੈਸੇ ਵੀ ਖਰਾਬ ਹੋਣ ਦਾ ਕੋਈ ਡਰ ਨਹੀਂ ਰਹਿੰਦਾ।
ਓਕੇ। ਤੇ ਦੋਸਤੋ ਜਿਵੇਂ ਤੁਸੀਂ ਦੇਖ ਰਹੇ ਹੋ ਬਾਈ ਹੋਰਾਂ ਕੋਲੇ ਬਾਕਮਾਲ ਵੈਰਾਈਟੀ ਹੈ ਯਾਰ, ਘੈਂਟ ਕੁਆਲਿਟੀ ਆ, ਹਨਾ।
ਸੌਫਟ Toys ਲਈ ਅੱਜ ਦੀ ਜਨਰੇਸ਼ਨ ਸਭ ਤੋਂ ਜ਼ਿਆਦਾ ਪਾਗਲ ਹੁੰਦੀ ਹੈਗੀ। ਇਹ ਵੈਰਾਈਟੀ ਤੁਹਾਨੂੰ ਖਾਸ ਕਰਕੇ ਇੱਥੋਂ ਆਪਣੇ ਏਰੀਆ 'ਚ ਕਿਸੇ ਥਾਂ ਤੋਂ ਵੀ ਨਹੀਂ ਮਿਲੂਗੀ।
ਸਹੀ ਹੈ। ਆਹ ਤਾਂ ਬਾਲੇ ਮਸ਼ਹੂਰ ਨੇ ਬਾਈ ਯਾਰ ਓਨੀ ਜੀ ਦੇ ਖਿਡੌਣੇ, ਕੀ ਗੱਲ ਬਾਤ ਆ, ਸੌਫਟ Toy ਕਹਿੰਦੇ ਇਹਨੂੰ।
ਇਹਨਾਂ ਨੂੰ ਸੌਫਟ Toys ਕਹਿੰਦੇ ਆ।
ਤੇ ਦੋਸਤੋ ਆਹ ਜਿਹੜੀ ਚੀਜ਼ ਦੇਖ ਰਹੇ ਹੋ ਇਹਨੂੰ ਸੌਫਟ Toy ਕਹਿੰਦੇ ਆ। ਪੂਰੇ ਏਰੀਆ ਦੇ ਵਿੱਚ ਕਿਤੋਂ ਵੀ ਨਹੀਂ ਮਿਲਦੀ ਹੈਗੀ, ਬਾਈ ਹੋਰਾਂ ਕੋਲੋਂ ਮਿਲਦੀ ਹੈਗੀ। ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਜੇਕਰ ਆਨਲਾਈਨ ਵੀ ਮੰਗਾਉਣਾ ਤਾਂ ਤੁਹਾਡੇ ਘਰੇ ਬੈਠਿਆਂ ਦੇ ਕੋਲੇ ਮਤਲਬ ਡਿਲੀਵਰ ਕਰ ਦੇਣਗੇ, ਕੋਰੀਅਰ ਕਰ ਦੇਣਗੇ। ਕਿਉਂ ਜੀ ਬਾਈ ਜੀ?
ਬਿਲਕੁਲ, ਕੋਰੀਅਰ ਤੁਸੀਂ ਜਦੋਂ ਮਰਜ਼ੀ ਤੁਸੀਂ ਫੋਨ ਕਰੋ, ਜਿਹੜਾ ਤੁਹਾਨੂੰ ਲੱਗਦਾ ਹੈਗਾ ਕੋਈ ਵੀ ਚੀਜ਼ ਦਾ, ਅਸੀਂ ਤੁਹਾਨੂੰ ਔਨਲਾਈਨ ਡਿਲੀਵਰ ਕਰਾਵਾਂਗੇ।
ਹਾਂਜੀ,
ਇੰਸਟਾਗ੍ਰਾਮ ਤੋਂ ਤੁਸੀਂ ਔਡਰ ਕਰ ਸਕਦੇ ਹੋ, ਮੋਬਾਈਲ ਨੰਬਰ ਤੋਂ ਸਾਨੂੰ ਔਡਰ ਕਰ ਸਕਦੇ ਹੋ। ਆਉਣ ਵਾਲੇ ਦਿਨਾਂ 'ਚ ਅਸੀਂ ਵੈਬਸਾਈਟ ਰੈਡੀ ਕਰ ਰਹੇ ਹਾਂਗੇ, ਆਉਣ ਵਾਲੇ ਦਿਨਾਂ 'ਚ ਤੁਸੀਂ ਵੈਬਸਾਈਟ 'ਤੇ ਜਾ ਕੇ ਆਪ ਔਡਰ ਕਰ ਸਕਦੇ ਹੋ ਕੋਈ ਵੀ ਚੀਜ਼ ਦੇਖ ਕੇ।
ਓਕੇ। ਠੀਕ ਹੈ ਜੀ। ਤੇ ਦੋਸਤੋ ਇਹਨਾਂ ਦੇ ਮਤਲਬ ਇੰਸਟਾਗ੍ਰਾਮ ਅਕਾਊਂਟ ਤੇ ਵੀ ਬਣੇ ਹੋਏ ਹੈਗੇ, ਉੱਥੋਂ ਵੀ ਤੁਸੀਂ ਡੇਲੀ ਦੀ ਅਪਡੇਟ ਚੈੱਕ ਕਰ ਸਕਦੇ ਹੋ ਤੇ ਉੱਥੋਂ ਵੀ ਆਰਡਰ ਕਰ ਸਕਦੇ ਹੋ। ਬਾਈ ਜੀ ਇੰਸਟਾਗ੍ਰਾਮ ਅਕਾਊਂਟ ਦਾ ਮਤਲਬ ਆਪਣਾ ਨਾਂ ਦੱਸ ਦਿਓ ਤੇ ਆਪਾਂ ਸਕਰੀਨ ਦੇ ਉੱਤੇ ਵੀ ਜ਼ਰੂਰ ਲਾਵਾਂਗੇ।
ਇੰਸਟਾਗ੍ਰਾਮ 'ਤੇ ਸਾਡਾ ਪੇਜ ਹੈ ਅਰੋੜਾ ਗਿਫਟਸ ਦੇ ਨਾਮ 'ਤੇ। ਸੇਮ ਪੇਜ ਤੁਹਾਨੂੰ ਫੇਸਬੁੱਕ 'ਤੇ ਵੀ ਮਿਲੂਗਾ, ਫੇਸਬੁੱਕ 'ਤੇ ਵੀ ਸੇਮ ਐਡਰੈਸ ਹੈ ਅਰੋੜਾ ਗਿਫਟਸ, ਅਤੇ YouTube 'ਤੇ ਵੀ ਤੁਹਾਨੂੰ ਸੇਮ ਮਿਲੂਗਾ ਅਰੋੜਾ ਗਿਫਟਸ ਦੇ ਨਾਮ 'ਤੇ। ਤਿੰਨੇ ਜਗ੍ਹਾ 'ਤੇ ਸਾਡਾ ਸੇਮ ਪੇਜ ਮਿਲੂਗਾ ਅਰੋੜਾ ਗਿਫਟਸ ਦੇ ਨਾਮ 'ਤੇ। ਵੈਬਸਾਈਟ ਆ ਸਾਡੀ aroragifts.com।
ਹਾਂਜੀ, ਤੇ ਅੱਗੇ ਦਿਖਾਓ ਫਿਰ ਆਪਣੇ ਦੋਸਤਾਂ ਨੂੰ ਕੀ ਗੱਲਬਾਤ ਹੈਗੀ। ਤੇ ਬਾਈ ਜਿਹੜੇ ਆਹ ਪਏ ਨੇ ਬਾਹਲੇ ਮੋਟੇ ਮੋਟੇ ਜੇ, ਇਹ ਕੀ ਗੱਲਬਾਤ ਹੈ?
ਇਹ ਵੀ ਬਹੁਤ ਵਧੀਆ ਕੁਆਲਿਟੀ 'ਚ ਹੈ। ਕੁਆਲਿਟੀ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਇਹ ਤੁਹਾਨੂੰ ਵੈਸੇ ਹੀ ਤੁਹਾਨੂੰ ਵੀਡੀਓ ਵਿੱਚ ਪ੍ਰੋਪਰ ਦਿਖ ਰਿਹਾ ਹੈਗਾ ਵੀ ਕੁਆਲਿਟੀ ਕੀ ਹੈ ਇਹਨਾਂ ਦੀ।
ਹਾਂਜੀ। ਹਾਂ,
ਔਰ ਰੇਟ ਇਹਨਾਂ ਦਾ ਕੁਝ ਵੀ ਨਹੀਂ, ਜਿਸ ਤਰ੍ਹਾਂ ਤੁਸੀਂ ਆਮ ਦੇਖੋਗੇ ਆਨਲਾਈਨ ਤੁਹਾਨੂੰ ਇਹ 1500 2000 ਰੁਪਏ ਦਾ ਮਿਲੂ।
ਅੱਛਾ, ਇੱਕ ਇਹ
ਮਿੰਨੀ 100 ਦੀ ਸਾਈਟ ਤੋਂ ਤੁਸੀਂ ਚੈੱਕ ਕਰੋਗੇ, ਇਹ 1800 1900 ਰੁਪਏ ਦਾ।
ਠੀਕ ਹੈ
ਆਪਣੇ ਕੋਲ ਇਹ ਸਿਰਫ 650 ਰੁਪਏ ਦਾ ਕੋਲੀ,
ਕੋਲੀ। ਤੇ ਦੋਸਤੋ, ਜੇਕਰ ਤੁਸੀਂ ਆਹ ਚੀਜ਼ ਆਨਲਾਈਨ ਮੰਗਾਓਗੇ ਨਾ, ਤੁਹਾਨੂੰ 1800-1900 ਰੁਪਏ ਦਾ ਰੇਟ ਦੇ ਬਰਾਬਰ ਮਤਲਬ ਪੈ ਹੀ ਜਾਊਗੀ ਯਾਰ, ਬਰਾਬਰ ਕੀ। ਤੇ ਆਪਣੇ ਹੋਰ ਬਾਈ ਕਿੰਨੇ ਦੀ ਦੱਸੀ ਸੀ ਆਪਣੇ ਕੋਲੇ?
650 ਰੁਪਏ ਦੀ ਸਿਰਫ।
650 ਰੁਪਏ ਦੀ ਮਿਲੂਗੀ ਆਪਣੇ ਕੋਲੇ। ਬਹੁਤ ਜ਼ਿਆਦਾ ਮਤਲਬ ਲੈਸ ਦੇ ਨਾਲ ਮਿਲ ਰਹੀਆਂ ਚੀਜ਼ਾਂ, ਤੁਹਾਡੇ ਜਵਾਕਾਂ ਜਬੂਕਾਂ ਦੇ ਮਤਲਬ ਬਹੁਤ ਜ਼ਿਆਦਾ ਪਸੰਦ ਆਉਣਗੀਆਂ, ਪਹਿਲੀ ਨਜ਼ਰ ਹੀ ਪਸੰਦ ਆ ਜਾਣਗੇ ਇਹ। ਤੇ ਬਈ ਆਹ ਮਗਰਮੱਛ ਜੇ ਕਿਵੇਂ ਧਰ ਛੱਡਿਆ ਯਾਰ, ਇਹ ਤਾਂ ਐਂ ਲੱਗਦਾ ਜਿਵੇਂ ਜਮਾਂ ਸੱਚੀ ਮਿੱਚੀ ਦੀ ਮਗਰਮੱਛ ਦਾ ਡਰਾ ਹੀ ਦੇਵੇ ਬੰਦੇ ਨੂੰ ਰਾਤ ਬਰਾਤੇ।
ਇਹ ਸੌਫਟ Toy 'ਚ ਹੀ ਹੈ, ਇਹ ਤੁਹਾਨੂੰ ਵੈਰਾਈਟੀ ਮਿਲੂਗੀ ਸਿਰਫ ਸੌਫਟ Toy 'ਚ ਮਿਲੂਗੀ।
ਹਾਂਜੀ, ਤੇ
ਇਹ ਮੈਂ ਕੁਆਲਿਟੀ ਵਾਈਜ਼ ਤਾਂ ਤੁਸੀਂ ਕੁਝ ਕਹਿ ਹੀ ਨਹੀਂ ਸਕਦੇ ਵੀ ਇਹ ਓਰੀਜਨਲ ਹੈ ਕਿ ਡੁਪਲੀਕੇਟ ਹੈ।
ਇਹਦਾ ਪਤੰਦਰ ਰਾਤ ਬਰਾਤੇ ਬੰਦਾ ਯਾਰ ਜੇ ਬੈੱਡ ਤੇ ਪਿਆ ਹੋਵੇ ਤਾਂ ਬੰਦੇ ਨੂੰ ਬੈੱਡ ਤੋਂ ਥੱਲੇ ਕਿਹੜਾ ਨਾ ਸਿੱਟਦਾ ਨਾ ਭੁਲੇਖਾ ਪਾਉਂਦਾ ਹੈਗਾ ਵੀ ਜਿਵੇਂ ਸੱਚੀ ਮਿੱਚੀ ਦਾ ਮਗਰਮੱਛ ਹੁੰਦਾ। ਦੋਸਤੋ ਦੇਖੋ ਕਿੰਨੀ ਘੈਂਟ ਵੈਰਾਈਟੀ ਹੈ ਯਾਰ, ਮਤਲਬ ਪਛਾਣ ਨਹੀਂ ਆਉਂਦੀ ਹੈਗੀ ਗੀ। ਤੇ ਇਹ ਚੀਜ਼ਾਂ ਬਾਈ ਹੋਰਾਂ ਕੋਲੇ ਮੈਂ ਪਹਿਲੀ ਵਾਰੀ ਦੇਖੀਆਂ ਨੇਗੀਆਂ। ਮੈਂ ਕਦੇ ਵੀ ਮਤਲਬ ਕਿਤੇ ਐਡੀ ਘੈਂਟ ਕੁਆਲਿਟੀ ਨਹੀਂ ਦੇਖੀ, ਐਡੀ ਘੈਂਟ ਵੈਰਾਈਟੀ ਨਹੀਂ ਦੇਖੀ।
ਇਸ ਤੋਂ ਬਾਅਦ ਸਾਡੇ ਕੋਲ ਇੱਕ ਡੋਲ ਵਗੈਰਾ ਦੀ ਸੌਫਟ Toy 'ਚ ਵੈਰਾਈਟੀ ਹੈ।
ਗੁੱਡੀਆਂ ਆ ਗਈਆਂ ਤੋਂ ਬਾਅਦ।
ਸੌਫਟ Toys ਦੀ ਡੋਲ ਦੀ ਵੈਰਾਈਟੀ ਤੁਹਾਨੂੰ ਦੇਖਣ ਸਾਰ ਹੀ ਪਤਾ ਲੱਗੂ ਕਿਸ ਤਰ੍ਹਾਂ ਦੀ ਵੈਰਾਈਟੀ ਹੈ। ਇਹਨਾਂ 'ਚ ਤੁਹਾਨੂੰ ਕੁਆਲਿਟੀ ਨਾਲ ਕੋਈ ਕੰਪੈਰੀਜ਼ਨ ਨਹੀਂ ਇਹਨਾਂ ਦਾ।
ਬਾਕਮਾਲ ਕੁਆਲਿਟੀ ਹੈ ਯਾਰ, ਇਹ ਤਾਂ ਪਹਿਲੀ ਨਜ਼ਰ 'ਚ ਹੀ ਬੰਦਾ ਮਤਲਬ ਜਵਾਕ ਦੇ ਪਸੰਦ ਆ ਜੇ ਹਨਾ।
ਬਿਲਕੁਲ ਬਿਲਕੁਲ।
ਤੇ ਬਾਈ ਇਹ ਸ਼ੋਅ ਸ਼ੂ ਪੀਸਾਂ ਵਾਸਤੇ ਵੀ ਰੱਖੇ ਜਾਂਦੇ ਆ, ਬੈੱਡਾਂ ਬੁੱਡਾਂ ਤੇ ਰੱਖਣੇ?
ਤੁਸੀਂ ਕੋਈ ਸ਼ੋਅ ਪੀਸਾਂ ਵਾਸਤੇ ਵੀ ਤੁਸੀਂ ਇੱਕ ਵਾਰੀ ਬੱਚਾ ਲਿਆਓ, ਉਹ ਖਾਲੀ ਨਹੀਂ ਜਾਊਗਾ।
ਅੱਛਾ
ਬੱਚਾ ਕੋਈ ਵੀ ਆਉਂਦਾ ਹੈ, ਬੱਚਾ ਛੱਡੋ ਤੁਸੀਂ, ਵੱਡੀਆਂ ਕੁੜੀਆਂ, ਮੈਰਿਡ, ਜੋ ਵੀ ਆਊਗਾ ਉਹ ਖਾਲੀ ਇਹਨਾਂ ਤੋਂ, ਇਹਨਾਂ ਨੂੰ ਇੱਕ ਅੱਧਾ ਪੀਸ, ਦੋ ਪੀਸ ਨਾਲ ਜਾਏ ਬਿਨਾਂ ਨਹੀਂ ਜਾਊਗਾ ਕੋਈ ਵੀ ਸਾਡੇ ਕੋਲੋਂ।
ਠੀਕ ਹੈ, ਜੇ ਮਤਲਬ ਬੰਦਾ ਇੱਕ ਚੀਜ਼ ਖਰੀਦਣ ਆਇਆ ਤਾਂ ਚਾਰ ਚੀਜ਼ਾਂ ਨਾਲ ਹੋਰ ਚੀਜ਼ ਖਰੀਦ ਕੇ ਲੈ ਕੇ ਜਾਊਗਾ।
ਬਿਲਕੁਲ, ਚਾਰ ਚੀਜ਼ਾਂ ਨਾਲ ਲੈ ਕੇ ਹੀ ਜਾਊਗਾ।
ਇੰਨੀਆਂ ਅਟਰੈਕਟਿਵ ਚੀਜ਼ਾਂ ਨੇ ਦੋਸਤੋ, ਬਹੁਤ ਹੀ ਘੈਂਟ ਗੱਲਬਾਤ ਹੈ ਯਾਰ। ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਬਠਿੰਡੇ ਬਠੁੰਡੇ ਵਰਗੇ ਸ਼ਹਿਰਾਂ 'ਚ ਮਿਲਣਗੀਆਂ ਜਾ ਕੇ ਕਿਤੇ। ਤਾਂ ਆਪਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਖੜ੍ਹੇ ਹਾਂ, ਮਾਨਸਾ ਜ਼ਿਲ੍ਹੇ ਦੇ ਵਿੱਚ ਇਹੋ ਜਿਹੀ ਕੁਆਲਿਟੀ ਤੇ ਇਹੋ ਜਿਹੀ ਵੈਰਾਈਟੀ ਨਹੀਂ ਮਿਲਣੀ ਕਿਤੋਂ।
ਬਿਲਕੁਲ ਬਿਲਕੁਲ।
ਬਈ ਆ ਤਾਹਾਂ ਵੀ ਗੁੱਡੀਆਂ ਜਿਹੀਆਂ ਰੱਖੀਆਂ ਬੈਠੇ, ਮੱਛੀਆਂ ਜਾਣੀਆਂ, ਇਹ ਕਿਵੇਂ ਯਾਰ?
ਹਾਂਜੀ ਹਾਂਜੀ, ਇਹ ਮੇਰਮੇਡ ਹੈਗੀ,
ਅੱਛਾ, ਕੀ ਕਹਿੰਦੇ ਆ ਬਈ ਇਹਨੂੰ?
ਮੇਰਮੇਡ, ਡੋਲਫਿਨ, ਡੋਲਫਿਨ ਡੋਲ ਕਹਿ ਲਓ, ਡੋਲਫਿਨ ਡੋਲ ਹੈ।
ਅੱਛਾ ਠੀਕ ਹੈ, ਓਕੇ,
ਆਮ ਬੱਚੇ ਨੂੰ ਮੇਰਮੇਡ ਦੇ ਨਾਂ ਨਾਲ ਜਾਣਦੇ ਆ।
ਠੀਕ ਹੈ ਬਈ,
ਕੁੜੀਆਂ ਨੂੰ ਸਭ ਤੋਂ ਜ਼ਿਆਦਾ ਪਸੰਦ ਹੋਣ ਵਾਲੀ ਆਈਟਮ ਹੈ।
ਠੀਕ ਹੈ, ਓਕੇ।
ਯੂਨੀਕੋਰਨ,
ਇਹਨੂੰ ਕੀ ਕਹਿੰਦੇ ਆ ਬਈ?
ਯੂਨੀਕੋਰਨ,
ਯੂਨੀਕੌਰਨ। ਤੇ ਨਾਂ ਵੀ ਬਾਈ ਸਾਰੇ ਅੰਗਰੇਜ਼ੀ ਵਾਲੇ ਆ ਤੇ ਵੈਰਾਈਟੀ ਵੀ ਸਾਰੀ ਅੰਗਰੇਜ਼ੀ ਵਾਲੀ।
ਇਹ ਸਾਰੀ ਅੰਗਰੇਜ਼ੀ ਵੈਰਾਈਟੀ ਆ ਜਾਂਦੀ ਹੈ।
ਹਾਂ, ਤੇ ਬਾਈ ਰੇਟ ਰੂਟ ਤਾਂ ਨਹੀਂ ਇਹਨਾਂ ਦੇ, ਤਾਂ ਨਹੀਂ ਰੇਟ ਰੂਟ ਵਾਲੇ?
ਰੇਟ ਬਹੁਤ ਜੈਨੂਅਨ ਰੇਟ ਹੈ।
ਠੀਕ ਹੈ। ਤੇ ਦੋਸਤੋ ਤੁਸੀਂ ਇਹਨਾਂ ਦੇ ਰੇਟ ਯਾਰ ਤੁਸੀਂ ਕਿਤੋਂ ਮਰਜ਼ੀ ਟਰਾਈ ਮਾਰ ਕੇ ਆ ਜਾਓ, ਬਾਈ ਹੋਣਾ ਕੋਲੇ ਆ ਜਾਓ ਉਸ ਤੋਂ, ਤੇ ਮਤਲਬ ਲੈਸ ਮਿਲੂਗੀ ਤੁਹਾਨੂੰ, ਖੁਸ਼ ਕਰਕੇ ਤੋਰਨਗੇ।
ਜਿਹੜਾ ਬਾਈ ਦਾ ਨਾਮ ਲੈ ਕੇ ਆਊਗਾ, ਵੀਡੀਓ ਸ਼ੇਅਰ ਕਰਕੇ ਆਊਗਾ, ਉਹਨਾਂ ਨੂੰ ਅਸੀਂ ਸਪੈਸ਼ਲ ਗਿਫਟ ਜ਼ਰੂਰ ਦੇਵਾਂਗੇ।
ਹਾਂਜੀ, ਤੇ ਦੋਸਤੋ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜ਼ਿਆਦਾਤਰ ਕੀ ਹੁੰਦਾ, ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਤੁਸੀਂ ਸ਼ੇਅਰ ਨਹੀਂ ਕਰਦੇ ਹੈਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਵਾਲਾ ਬਟਨ ਜ਼ਰੂਰ ਦੱਬਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਆ ਕਰੋ। ਹਾਂਜੀ ਬਾਈ, ਉਸ ਤੋਂ ਬਾਅਦ ਕੀ ਹੈ?
ਉਸ ਤੋਂ ਬਾਅਦ ਫਲਾਵਰ ਵਗੈਰਾ ਦੀ ਵੈਰਾਈਟੀ ਆ ਜੂ ਆਪਣੇ ਕੋਲ।
ਤੇ ਇਹ ਫਲਾਵਰ ਵੀ ਮਤਲਬ ਗਿਫਟ ਗੁਫਟ 'ਚ ਵੀ ਦਿੱਤੇ ਜਾਂਦੇ ਨੇ ਕਿ ਸਜਾਵਟ ਵਾਸਤੇ?
ਗਿਫਟ ਲਈ, ਸਜਾਵਟ ਲਈ, ਇਹ ਸਾਰੀ ਵੈਰਾਈਟੀ ਸਜਾਵਟ ਲਈ ਆਪਣੇ ਘਰਾਂ 'ਚ ਆਮ ਹੁਣ ਨਵੀਆਂ ਕੋਠੀਆਂ ਬਣ ਰਹੀਆਂ, ਉਹਦੇ ਲਈ ਚੱਲਦੀ ਹੈ।
ਠੀਕ ਹੈ।
ਡੈਕੋਰੇਸ਼ਨ ਆਈਟਮ ਆਪਣੇ ਕੋਲ ਆ ਜਾਣਗੀਆਂ।
ਹਾਂਜੀ।
ਸਟੈਚੂ ਦੀ ਆਪਣੇ ਕੋਲ ਬਹੁਤ ਵਧੀਆ ਕਲੈਕਸ਼ਨ ਹੋਊਗੀ।
ਤੇ ਆਹ ਦੇਖੋ ਦੋਸਤੋ ਯਾਰ, ਕਿੰਨੀ ਘੈਂਟ ਗੱਲਬਾਤ ਹੈਗੀ। ਤੁਸੀਂ ਗਿਫਟ ਦੇਣਾਗਾ ਮਤਲਬ ਆਪਣੇ ਗੁਰੂਆਂ ਦੀਆਂ ਫੋਟੋਆਂ ਨੇ, ਇਹਦੇ ਵਿੱਚ ਸਾਰੇ ਗੁਰੂਆਂ ਦੀਆਂ ਫੋਟੋਆਂ ਆ ਜਾਂਦੀਆਂ ਨੇਗੀਆਂ, ਹਨਾ। ਕਿੰਨੀ ਘੈਂਟ ਮੂਰਤੀ ਕਲਾ ਕੀਤੀ ਹੋਈ ਹੈਗੀ, ਮਤਲਬ ਆਰਟ ਹੈ ਇੱਕ ਤਰ੍ਹਾਂ ਦਾ ਇਹ। ਤੇ ਘਰੇ ਰੱਖੀਆਂ ਹੋਈਆਂ ਸ਼ੋਅ ਪੀਸਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣੀਆਂ ਲੱਗਣਗੀਆਂ। ਤੇ ਨੰਬਰ ਹੈ ਬਾਈ ਹੋਰਾਂ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਮਤਲਬ ਉੱਥੋਂ ਵੀ ਆਰਡਰ ਕਰ ਸਕਦੇ ਹੋਗੇ। ਤੇ ਅੱਗੇ ਹਾਂਜੀ ਬਈ, ਅੱਗੇ Crocry ਦਾ ਆ ਗਿਆ ਹਨਾ ਅੱਗੇ ਸਮਾਨ ਸਾਰਾ।
ਆਪਣੇ ਕੋਲ ਸਾਰੇ ਹੁਣ Crocry ਦੀ ਜਿਹੜੀ ਆ ਆਈਟਮ ਆ ਜੂਗੀ ਸਾਰੀ, ਆਪਣੇ ਕੋਲ ਬੋਨ ਚਾਈਨਾ ਆਈਟਮ ਹੈ। ਆਪਣੇ ਕੋਲ ਆਮ ਲੋਕਾਂ ਕੋਲੇ ਕੀ ਹੁੰਦਾ ਹੈਗਾ, ਲੋਕ ਆਪਣੇ ਪਲਾਸਟਿਕ ਨੂੰ ਛੱਡੀ ਜਾਂਦੇ ਆ ਜਿਵੇਂ। ਆਪਣੇ ਕੋਲ ਬੋਨ ਚਾਈਨਾ ਦੇ ਤੁਹਾਨੂੰ 50 ਤੋਂ ਉੱਪਰ ਡਿਜ਼ਾਈਨ ਮਿਲਣਗੇ ਆਪਾਂ ਨੂੰ, ਸਾਰੇ ਕੰਪਨੀਆਂ ਦੇ ਇਹਨਾਂ 'ਚ ਹੋਣਗੇ।
ਠੀਕ ਹੈ। ਓਕੇ।
ਮੇਨਲੀ ਇਹਨਾਂ ਦੀ ਦਾਗ ਦੂਗ ਦੀ ਕੋਈ ਪ੍ਰੋਬਲਮ ਨਹੀਂ ਗੀ, ਸਭ ਤੋਂ ਵਧੀਆ ਕੁਆਲਿਟੀ ਆ। ਕੁਆਲਿਟੀ ਮੈਨੂੰ ਦੱਸਣ ਦੀ ਇਹਨਾਂ ਦੀ ਲੋੜ ਨਹੀਂ, ਉਹ ਦੇਖਣ ਸਾਰ ਪਤਾ ਲੱਗੂ ਤੁਹਾਨੂੰ।
ਓਕੇ, ਇਹਦਾ ਬਾਈ ਖੜਕਦੀ ਹੈ ਯਾਰ ਪੂਰੀ ਵਧੀਆ ਹਨਾ।
ਪ੍ਰੋਪਰ ਵਧੀਆ ਕੁਆਲਿਟੀ।
ਵਧੀਆ ਮਟੀਰੀਅਲ ਲੱਗੇ ਹੋਣ ਦਾ ਮਤਲਬ ਇਹੀ ਹੈ ਵੀ ਕੰਚ ਵਾਂਗੂ ਖੜਕਦੀ ਹੈਗੀ ਇਹ, ਹਨਾ।
ਹਾਂ, ਕੋਈ ਇਹਦਾ ਨੁਕਸਾਨ ਨਹੀਂ ਹੁੰਦਾ ਜਿਹੜੀ ਇਹ ਮਟੀਰੀਅਲ ਹੁੰਦਾ ਆਪਣੇ ਕੋਲ।
ਓਕੇ।
ਇਹਨਾਂ 'ਚ ਡਿਜ਼ਾਈਨਿੰਗ ਵਗੈਰਾ ਬੇਸ਼ੁਮਾਰ ਡਿਜ਼ਾਈਨਿੰਗ ਹੈ, ਬਿਲਕੁਲ ਲੇਟੈਸਟ ਡਿਜ਼ਾਈਨਿੰਗ ਜਿਸ ਤਰ੍ਹਾਂ ਇਸ ਤਰ੍ਹਾਂ ਚੱਲ ਰਹੀ ਹੈ।
ਤੇ ਠੀਕ ਹੈ।
ਇਹਨਾਂ 'ਚ ਡਿਜ਼ਾਈਨਿੰਗ ਵੀ ਤੁਹਾਨੂੰ ਆਪਾਂ ਨੂੰ ਪ੍ਰੋਪਰ ਮਿਲੂਗੀ, ਡਿਜ਼ਾਈਨ ਕਾਫੀ ਮਿਲ ਜਾਣਗੇ।
ਓਕੇ।
ਵਿਆਹ ਵਿਊ ਲਈ ਹੁਣ ਕੁੜੀਆਂ ਦਾ ਸਮਾਨ, ਜਿਵੇਂ ਵਿਆਹਾਂ ਦੇ ਦਿਨ ਚੱਲ ਰਿਹਾ, ਵਿਆਹ ਲਈ ਸਾਡੇ ਕੋਲ ਦਾਜ ਲਈ Crocry ਦਾ ਸਭ ਤੋਂ ਵੱਧ ਕੰਮ ਰਹਿੰਦਾ ਹੈਗਾ।
ਠੀਕ ਹੈ।
ਇਹ ਦਿਨਾਂ 'ਚ Crocry ਦਾ ਤੁਸੀਂ ਦੇਖਿਆ ਹੀ ਹੈਗਾ ਵੀ 2 ਘੰਟੇ ਹੋ ਗਏ ਤੁਹਾਨੂੰ ਬਿਲਕੁਲ ਆਏ ਤਾਂ ਟਾਈਮ ਨਹੀਂ ਲੱਗ ਰਿਹਾ ਵੀ।
ਬਿਲਕੁਲ ਸਹੀ ਹੈ। ਤੇ ਦੋਸਤੋ ਮਤਲਬ ਯਾਰ ਬਾਈ ਹੋਰਾਂ ਦਾ ਇੰਨਾ ਵਧੀਆ ਕੰਮ ਹੈ, ਕਸਟਮਰ ਇਹਨਾਂ ਕੋਲੇ ਬਹੁਤ ਜ਼ਿਆਦਾ ਆਉਂਦੇ ਨੇ। ਸਾਨੂੰ ਵੀਡੀਓ ਲਈ ਅਸੀਂ ਹੁਣ ਤੋਂ 1.5 ਘੰਟਾ ਪਹਿਲਾਂ ਦੇ ਵੇਟ ਕਰੀ ਜਾਂਦੇ ਹੈਗੇ ਤੇ ਫੇਰ ਮਸਾਂ ਕਿਤੇ ਜਾ ਕੇ ਟਾਈਮ ਲੱਗਿਆਗਾ। ਬਾਈ ਹੋਰਾਂ ਦਾ ਬਹੁਤ ਵਧੀਆ ਕੰਮ ਹੈ, ਜਰੂਰ ਵਿਜ਼ਿਟ ਕਰਿਓ, ਜਰੂਰ ਵਿਜ਼ਿਟ ਕਰਿਓ। ਸਰਦੂਲਗੜ੍ਹ ਦੇ ਵਿੱਚ ਇਹਨਾਂ ਦੀ ਸ਼ਾਪ ਹੈਗੀ। ਤੇ ਬਈ ਆਪਾਂ ਜੇ ਦੇਖਿਆ ਜਾਵੇ ਤਾਂ ਆਪਣੀ ਸ਼ਾਪ ਸੁੱਖ ਨਾਲ ਬਹੁਤ ਵੱਡੀ ਹੈ ਤੇ ਵੈਰਾਈਟੀ ਵਾਲੀ ਪਈ ਹੈ, ਹਨਾ। ਤੇ ਆਪਣੇ ਕੋਲੇ ਕਿਹੜੀ ਕਿਹੜੀਆਂ ਮਤਲਬ ਵੈਰਾਈਟੀਆਂ ਮਿਲ ਜਾਂਦੀਆਂ ਨੇ?
ਕੱਲ ਆਪਣੇ ਕੋਲ ਬੱਚਿਆਂ ਦੇ ਖਿਡੌਣੇ A to Z sorry variety, ਛੋਟੇ ਖਿਡੌਣੇ ਤੋਂ ਲੈ ਕੇ ਵੱਡੀਆਂ ਗੱਡੀਆਂ ਤੱਕ, ਇਲੈਕਟ੍ਰੀਕਲ ਗੱਡੀਆਂ ਜਿਹੜੀਆਂ ਅੱਜ ਕੱਲ੍ਹ ਸਭ ਤੋਂ ਵੱਧ ਚੱਲ ਰਹੀਆਂ, ਉਹ ਚੀਜ਼ਾਂ ਮਿਲ ਜਾਣਗੀਆਂ, ਸਾਈਕਲਾਂ ਵਗੈਰਾ ਸਾਰੀਆਂ ਮਿਲ ਜਾਣਗੀਆਂ।
ਹਾਂਜੀ।
ਉਸ ਤੋਂ ਬਿਨਾਂ ਆਪਣੇ ਕੋਲ Toy, ਸੋਫਟ Toys ਵੀ ਮਿਲ ਜਾਣਗੇ। ਗਿਫਟ ਆਈਟਮ ਦੀ A to Z variety ਹੈ ਤੁਹਾਨੂੰ। ਕੋਈ ਵੀ ਫੋਟੋ ਫਰੇਮ ਕਸਟਮਾਈਜ਼ ਚੀਜ਼ ਕਰਾਉਣੀ ਹੈ ਤੁਸੀਂ, ਕਸਟਮਾਈਜ਼ ਮਸ਼ੀਨਾਂ ਸਾਡੀਆਂ ਆਪਦੀਆਂ। ਕੋਈ ਵੀ ਪ੍ਰਿੰਟਿੰਗ ਕਰਾਉਣੀ ਹੈ, ਉਹ ਪ੍ਰਿੰਟਿੰਗ ਵਾਲਾ ਸਾਡਾ ਆਪਦਾ ਕੰਮ ਹੈ। ਕੋਈ ਵੀ ਡੈਕੋਰੇਸ਼ਨ ਆਈਟਮ ਚਾਹੀਦੀ ਹੈ ਗਿਫਟ 'ਚ, ਉਹ ਮਿਲੂ। Crocry 'ਚ ਤੁਹਾਨੂੰ A to Z variety.
ਠੀਕ ਹੈ ਜੀ।
Crocry 'ਚ A to Z variety ਦਾ ਮਤਲਬ ਕਿ ਤੁਹਾਨੂੰ ਪਲਾਸਟਿਕ ਦਾ ਕੁਛ ਵੀ ਚਾਹੀਦਾ, Crocry ਦਾ, ਕੋਈ ਵੀ ਚੀਨੀ ਦਾ ਚਾਹੀਦਾ ਹੈਗਾ, ਕੋਈ ਵੀ ਕੁੱਕਵੇਅਰ ਦਾ ਚਾਹੀਦਾ, ਤੁਹਾਨੂੰ A to Z variety ਮਿਲੂਗੀ। ਤੁਹਾਨੂੰ ਕਿਤੇ ਹੋਰ ਜਾਣ ਦੀ ਕੋਈ ਲੋੜ ਨਹੀਂ। ਤੁਸੀਂ ਇੱਕ ਵਾਰੀ ਆਓਗੇ ਤਾਂ ਤੁਸੀਂ ਸਾਰਾ ਕਿਚਨ ਦਾ, ਸਾਰੇ ਘਰ ਦਾ ਸਮਾਨ, ਸਾਰਾ ਡੈਕੋਰੇਸ਼ਨ ਦਾ ਸਮਾਨ ਤੁਸੀਂ ਸਾਰਾ ਇੱਥੋਂ ਪੂਰਾ ਕਰਕੇ ਲਿਜਾ।
ਕਿਚਨ ਸਾਰੀ ਇੱਥੋਂ ਹੀ ਕੰਪਲੀਟ ਕਰ ਦੋਗੇ ਤੁਸੀਂ?
ਕਿਚਨ ਅਸੀਂ ਸਾਰੀ ਕੰਪਲੀਟ ਕਰਕੇ ਦੇ ਦਾਂਗੇ ਤੁਹਾਨੂੰ। ਕਿਚਨ 'ਚ ਕੁਛ ਵੀ ਚਾਹੀਦਾ, ਛੋਟੇ ਤੋਂ ਛੋਟਾ ਤੁਹਾਨੂੰ ਸਮਾਨ ਚਾਹੀਦਾ, ਵੱਡੇ ਤੋਂ ਵੱਡਾ ਚਾਹੀਦਾ ਹੈਗਾ, ਕੋਈ ਵੀ ਇਲੈਕਟ੍ਰੀਕਲ ਚੀਜ਼ ਚਾਹੀਦੀ ਹੈ, ਉਹ ਵੀ ਤੁਹਾਨੂੰ ਸਾਰੀ ਮਿਲੂਗੀ ਇੱਥੇ।
ਠੀਕ ਹੈ। ਤੇ ਬਈ ਆਹ ਚਮਚੇ ਚੁਮਚੇ ਯਾਰ, ਮੈਨੂੰ ਤਾਂ ਐਂ ਲੱਗਦਾ ਵੀ ਸਿਉਣੇ ਦੇ, ਸੱਚੀ ਸਿਉਣੇ ਦੇ ਬਈ ਇਹ ਯਾਰ।
ਇਹ ਸਟੀਲ ਦੇ ਆ ਗਏ, ਕੋਟਿੰਗ ਵਾਲੇ ਚਮਚ ਹੁੰਦੇ ਆ, ਇਹਨਾਂ ਤੇ ਕੋਈ ਕਲਰ ਨਹੀਂ ਉਤਰਦਾ, ਇਹ ਐਵੇਂ ਦੇ ਐਵੇਂ ਰਹਿਣ ਵਾਲੇ ਆ।
ਅੱਛਾ, ਓਕੇ। ਹਰਮਨ, ਨੇੜੇ ਕਰਕੇ ਦਿਖਾਈ ਥੋੜਾ ਜਿਹਾ। ਤੇ ਦੋਸਤੋ, ਆਹ ਦੇਖੋ ਯਾਰ, ਐਂ ਲੱਗਦਾ ਵੀ ਜਿਵੇਂ ਸਿਉਣੇ ਸਿਉਣੇ ਦੇ ਹੁੰਦੇ ਨੇਗੇ। ਪਹਿਲਾਂ ਆਪਾਂ ਬਾਤਾਂ ਬੂਤਾਂ ਦੇ ਵਿੱਚ ਸੁਣਦੇ ਹੁੰਦੇ ਵੀ ਫਲਾਨਾ, ਜਾਂ ਵੈਸੇ ਵੀ ਗੱਲ ਆਪਾਂ ਕਰਦੇ ਆਂ ਵੀ ਫਲਾਨੇ ਕੋਲੇ ਸਿਉਣੇ ਚਾਂਦੀ ਦੇ ਬਰਤਨ ਨੇਗੇ, ਪਰ ਬਾਈ ਹੋਰਿਆਂ ਕੋਲੇ ਭੁਲੇਖਾ ਪਾਉਣ ਵਾਲੇ ਬਰਤਨ ਨੇਗੇ, ਜਿਵੇਂ ਮਤਲਬ ਸਿਉਣੇ ਚਾਂਦੀ ਦਾ ਕੋਟਿੰਗ ਕੀਤੀ ਹੋਈ ਹੈ ਨਾ। ਤੇ ਬਾਈ, ਕੋਟਿੰਗ ਉਤਰਦੀ ਤਾਂ ਨਹੀਂ ਇਹਨਾਂ ਦੀ?
ਕੋਟਿੰਗ ਉਤਰਦੇ ਨੇ, ਜਿਸ ਤਰ੍ਹਾਂ ਤੁਸੀਂ ਮਰਜ਼ੀ ਯੂਜ਼ ਕਰੋ, ਇਹਨਾਂ ਦੀ ਕੋਈ ਕੋਟਿੰਗ ਨਹੀਂ ਉਤਰੂ, ਕੋਈ ਖਰਾਬ ਹੋਣ ਵਾਲਾ ਨਹੀਂ ਹੈ।
ਓਕੇ। ਤੇ ਬਈ ਆਹ ਪਲਾਸਟਿਕ ਦੇ ਬਰਤਨ ਆ ਗਏ ਹਨਾ?
ਇਹ ਪਲਾਸਟਿਕ ਦੀਆਂ ਪਲੇਟਾਂ ਆ ਗਈਆਂ।
ਓਕੇ। ਤੇ ਇੱਕ ਘੈਂਟ ਆ ਯਾਰ, ਤਾਂ ਐਂ ਲੱਗਦਾ ਜਿਵੇਂ ਚੀਨੀ ਦੀਆਂ ਹੁੰਦੀਆਂ ਬਈ ਯਾਰ।
ਇਹ ਜਿਸ ਤਰ੍ਹਾਂ ਮਰਜ਼ੀ ਸਿੱਟੋ ਤੁਸੀਂ, ਆਹ ਵੇਖੋ, ਕੋਈ ਟੁੱਟਣ ਦਾ ਇਹਦਾ ਉਹ ਨਹੀਂ।
ਅੱਛਾ। ਠੀਕ ਹੈ,
ਇਹ ਤੁਹਾਨੂੰ ਮਾਰਕੀਟ ਨਾਲੋਂ ਰੇਟ ਵੀ ਬਹੁਤ ਜੈਨੂਅਨ ਰੇਟ ਮਿਲੂਗਾ। ਆਮ ਤੁਹਾਨੂੰ ਮਾਰਕੀਟ 'ਚ ਇਹ 150, 180 ਰੁਪਏ ਪੀਸ ਮਿਲਦਾ, ਆਪਣੇ ਕੋਲ ਤੁਹਾਨੂੰ ਸਿਰਫ 80 ਰੁਪਏ ਪੀਸ ਮਿਲੂਗਾ।
ਠੀਕ ਹੈ। ਦੋਸਤੋ ਯਾਰ, ਕਿੰਨੀ ਘੈਂਟ ਗੱਲਬਾਤ ਹੈ, 80 ਰੁਪਏ ਪੀਸ ਦੇ ਵਿੱਚ ਕਿੰਨੀ ਘੈਂਟ ਮਤਲਬ ਉਹ ਲੈ ਕੇ ਆਇਆ। ਇੱਕ ਤਾਂ ਇਹਦੇ ਵਿੱਚ ਚੀਜ਼ ਨਹੀਂ ਜੰਮਦੀ ਹੈਗੀ ਗੀ।
ਦਾਗ ਦੀ ਕੋਈ ਇਹਦੇ 'ਚ ਪ੍ਰੋਬਲਮ ਨਹੀਂ, ਮਾਈਕ੍ਰੋਵੇਵ ਸੇਫ ਹੈ ਇਹ ਬਿਲਕੁਲ।
ਤੇ ਕਈ ਵਾਰੀ ਬਿਲਕੁਲ।
ਟੁੱਟਣ ਵਾਲਾ ਤਾਂ ਤੁਹਾਨੂੰ ਦਿਖਾਈ ਦਿੱਤਾ ਵੀ ਟੁੱਟਣ ਦੀ ਤਾਂ ਇਹਦੀ ਕੋਈ ਦਿੱਕਤ ਹੈ ਹੀ ਨਹੀਂ
ਕਈ ਵਾਰੀ ਧੋਂਦੇ ਕਰਦਿਆਂ ਤੋਂ ਕਿਚਨ ਦੇ ਵਿੱਚ ਹੱਥ 'ਚ ਛੁੱਟ ਜਾਂਦੀ ਹੈ ਚੀਜ਼ ਹਨਾ, ਤੇ ਐਂ ਨਹੀਂ ਹੈਗਾ ਵੀ ਉਹਦੀ ਟੁੱਟ ਕੇ ਮਤਲਬ ਟੋਟੇ ਹੋ ਜਾਣਗੇ ਇਹਦੇ, ਟੁੱਟਦਾ ਤਾਂ ਹੈ ਹੀ ਨਹੀਂ ਹੈਗਾ।
ਬਿਲਕੁਲ। ਇਸ ਤਰ੍ਹਾਂ
ਤੇ ਰੇਟ ਵੀ ਇਹਦਾ ਬਹੁਤ ਜੈਨੂਅਨ ਹੀ ਹੈ। ਤੇ ਹੋਰ ਬਈ ਅੱਗੇ ਫਿਰ ਆਹ ਕੌਲੀਆਂ ਇਹਦਾ ਵੀ ਦੱਸ ਦਿਓ ਬਈ ਫਿਰ।
ਇਹਨਾਂ 'ਚ ਸਾਰੀਆਂ ਮੇਨਲੀ ਸਨੈਕ ਪਲੈਟਰ ਵਗੈਰਾ ਹੋ ਜਾਂਦੇ ਆਪਣੇ ਕੋਲ ਸਾਰੇ ਤਰ੍ਹਾਂ ਦੇ।
ਅੱਛਾ, ਇਹ ਵੀ ਪਲਾਸਟਿਕ ਦੇ ਆ ਬਈ ਯਾਰ?
ਇਹ ਨਹੀਂ, ਇਹ ਮੈਲਾਮਾਈਨ 'ਚ ਹੁੰਦਾ ਹੈਗਾ, ਇਹਦੇ ਤੇ ਦਾਗ ਵਗੈਰਾ ਨਹੀਂ ਪੈਂਦਾ ਗਾ।
ਠੀਕ ਹੈ।
ਇਹਨਾਂ 'ਚ ਇਹ ਚੀਜ਼।
ਤੇ ਇਹਦਾ ਬਾਈ ਕੀ ਪ੍ਰਾਈਸ ਹੋਊਗਾ ਫਿਰ?
ਇਹ ਸਿਰਫ 40 ਰੁਪਏ ਪੀਸ ਪੈ ਰਿਹਾ ਆਪਣੇ ਕੋਲ।
40 ਰੁਪਏ ਯਾਰ, ਮੈਨੂੰ ਤਾਂ ਲੱਗਦਾ 40 ਰੁਪਏ ਦਾ ਡਿਸਪੋਜ਼ਲ ਵਾਲੀ ਦਾ ਰੇਟ ਹੀ ਹੋਣਾ ਹੈਗਾ।
ਬਿਲਕੁਲ। ਹਾਂ, ਇਹ ਸਭ ਤੋਂ ਵੱਧ ਜਿਵੇਂ ਸਨੈਕ ਪਲੇਟ ਚੱਲ ਰਹੀ ਹੈ, ਸਿਰਫ 40 ਰੁਪਏ ਪੀਸ ਪਊ। ਇਹਦੇ 'ਚ ਸਾਈਜ਼ ਤੇ ਵੈਰਾਈਟੀ ਤੁਹਾਨੂੰ ਕਾਫੀ ਮਿਲ ਜੂਗੀ। ਵੈਰਾਈਟੀ ਵਗੈਰਾ ਲਈ ਤਾਂ ਤੁਹਾਨੂੰ ਇੱਥੇ ਆਉਣਾ ਹੀ ਪਊ।
ਅੱਛਾ, ਡਿਜ਼ਾਈਨ ਡਿਜ਼ੂਨ ਮਿਲ ਜਾਣਗੇ ਵਾਧੂ?
ਡਿਜ਼ਾਈਨ ਕਾਫੀ ਮਿਲ ਜਾਣਗੇ, ਡਿਜ਼ਾਈਨ ਲਈ ਤੁਹਾਨੂੰ ਇਹਨਾਂ ਦੇ ਲਈ ਇੱਥੇ ਆਉਣਾ ਹੀ ਪਊਗਾ, ਜਾਂ ਤੁਸੀਂ ਫੋਨ 'ਤੇ ਸਾਡੇ ਨਾਲ ਕੰਟੈਕਟ ਕਰੋ ਵੀ ਡਿਜ਼ਾਈਨ ਤਾਂ।
ਠੀਕ ਹੈ। ਹਾਂ, ਜੇ ਕੋਈ WhatsApp ਤੇ ਮੰਗਾਵੇ, ਡਿਜ਼ਾਈਨ ਭੇਜ ਦੋਗੇ?
ਹਾਂ, WhatsApp 'ਤੇ ਡਿਜ਼ਾਈਨ ਤੁਹਾਨੂੰ ਭੇਜਾਂਗੇ, ਕੋਈ ਪ੍ਰੋਬਲਮ ਨਹੀਂ ਸਾਨੂੰ।
ਬਾਕੀ ਤੁਸੀਂ Instagram ਤੇ ਅਪਡੇਟ ਪਾਉਂਦੇ ਹੀ ਰਹਿੰਦੇ ਹੋਗੇ ਹਨਾ?
ਅਪਡੇਟ ਪਾਉਂਦੇ ਰਹਿੰਦੇ ਹੈਗੇ।
ਤੇ ਦੋਸਤੋ, ਬਹੁਤ ਹੀ ਘੈਂਟ ਯਾਰ ਮਤਲਬ ਰੇਟ ਨੇ, ਜੈਨੂਅਨ ਰੇਟ ਇਹਨਾਂ ਦਾ, ਜਰੂਰ ਵਿਜ਼ਿਟ ਕਰਿਓ। ਤੇ ਜੇ ਤੁਸੀਂ ਦੂਰ ਬੈਠੇ ਹੋ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਆਨਲਾਈਨ ਆਰਡਰ ਕਰ ਦਿਓ, ਬਾਈ ਹੋਰੀ ਤੁਹਾਡੇ ਘਰੇ ਵੀ ਪਹੁੰਚਾ ਦੇਣਗੇ।
ਇਸ ਤੋਂ ਬਾਅਦ ਆਪਣੇ ਕੋਲ ਕਸਟਮਾਈਜ਼ ਆਈਟਮਾਂ, ਜਿਹਦੇ ਵਿੱਚ ਤੁਹਾਨੂੰ ਕੀ ਫਰੇਮ ਵਗੈਰਾ ਦੀ, ਬੋਟਲ ਵਗੈਰਾ ਲਈ, ਕੋਈ ਵੋਲਟ ਵਗੈਰਾ, ਕੋਈ ਵੀ ਚੀਜ਼ ਲੇਜ਼ਰ ਪ੍ਰਿੰਟਿੰਗ ਹੈ।
ਹਾਂਜੀ।
ਲੇਜ਼ਰ ਪ੍ਰਿੰਟਿੰਗ ਦੀ ਕੋਈ ਵੀ ਆਈਟਮ ਤੁਸੀਂ ਚਾਹੇ ਇਹਨੂੰ ਪਲੇਟ 'ਤੇ ਲਿਖਾਉਣਾ, ਚਮਚ 'ਤੇ ਲਿਖਾਉਣਾ ਹੈਗਾ, ਰਿੰਗ ਵਗੈਰਾ 'ਤੇ ਲਿਖਾਉਣਾ ਹੈਗਾ, A to Z ਤੁਹਾਨੂੰ ਉਹਦੀ ਵੈਰਾਈਟੀ ਸਾਰੀ ਮਿਲੂਗੀ।
ਅੱਛਾ, ਠੀਕ ਹੈ।
ਆਹ ਚੀਜ਼ 'ਚ ਜਿਵੇਂ ਆਹ ਨੇਮ ਵਾਲੇ ਆ,
ਅੱਛਾ, ਆਪਦਾ ਨਾਮ ਵੀ ਬੰਦਾ ਪਵਾ ਸਕਦਾ ਉੱਤੇ?
ਆਪਦਾ ਨਾਮ ਤੁਸੀਂ ਪਵਾ ਸਕਦੇ ਹੋ, ਕਿਸੇ ਵੀ ਚੀਜ਼ 'ਤੇ ਤੁਸੀਂ ਨਾਮ ਪਵਾ ਸਕਦੇ ਹੋ ਲੇਜ਼ਰ ਪ੍ਰਿੰਟਿੰਗ ਦਾ।
ਠੀਕ ਹੈ। ਆਪਦੇ ਬੱਚੇ ਦਾ ਨਾਂ ਹਨਾ, ਮਾਤਾ ਪਿਤਾ ਦਾ, ਭੈਣ ਭਰਾ ਦਾ।
ਹਾਂਜੀ, ਕਿਸੇ ਵੀ ਚੀਜ਼ 'ਤੇ। ਇਹਦੇ 'ਤੇ ਤੁਹਾਨੂੰ ladies wallet, gents wallet, ਬੋਟਲ 'ਚ ਤੁਹਾਨੂੰ ਕਾਫੀ ਵੈਰਾਈਟੀ ਮਿਲ ਜੂਗੀ।
ਠੀਕ ਹੈ।
ਪੈਨ ਵਗੈਰਾ 'ਚ ਜਿਸ ਤਰ੍ਹਾਂ ਤੁਸੀਂ ਇੱਥੇ ਦੇਖੋਗੇ, ਆਪਣੇ ਕੋਲ ਪੈਨ ਵਗੈਰਾ ਦੀ ਵੀ ਵੈਰਾਈਟੀ ਹੈ ਇਹਨਾਂ 'ਚ।
ਅੱਛਾ,
ਪੈਨ ਵਗੈਰਾ 'ਤੇ ਵੀ ਤੁਸੀਂ ਆਪਦਾ ਨਾਮ ਲਿਖਵਾ ਸਕਦੇ ਹੋਗੇ।
ਓਕੇ।
ਫਰੇਮਿੰਗ ਵਗੈਰਾ ਲਈ ਤਾਂ ਚਲੋ ਹੈ ਹੀ ਹੈ, ਤਾਂ ਨੋਰਮਲ ਹੋ ਹੀ ਜਾਂਦਾ। ਇਹਨਾਂ 'ਚ ਵਰਾਇਟੀ ਤੁਹਾਨੂੰ ਬਹੁਤ ਮਿਲੂਗੀ।
ਤੇ ਇਹ ਚੀਜ਼ ਅੱਜ ਕੱਲ੍ਹ ਬਹੁਤ ਚੱਲੀ ਆ ਨਾਂ ਜੇ ਪਵਾਉਣ ਵਾਲੀ, ਹਨਾ?
ਇਹ ਬਹੁਤ ਚੱਲੀ ਹੈ, ਇਹਦੇ ਲਈ ਲੋਕ ਆਨਲਾਈਨ ਲਈ ਭੱਜਦੇ ਆ ਵੀ ਆਨਲਾਈਨ ਲੋਕ 1200-1200, 1000-1000 ਰੁਪਈਆ ਵੀ ਲੈ ਰਹੇ ਹੈਗੇ।
ਠੀਕ ਹੈ।
ਆਪਣੇ ਕੋਲ 350, 400 ਰੁਪਏ ਦੀ ਰੇਂਜ ਤੋਂ ਸਟਾਰਟ ਹੋ ਕੇ ਮਤਲਬ ਰੇਂਜ ਸਾਰੀ ਮਿਲ ਜੂ।
ਕੁੱਲ ਹੀ।
ਇਹਨਾਂ ਦੀ ਕੁੱਲ 350, 400 ਰੁਪਏ ਦਾ ਪਰਸ ਪਊਗਾ, ਜਿਹਦੇ ਤੇ ਨਾਮ ਹੈ।
ਠੀਕ ਹੈ।
ਬੋਟਲ ਤੇ ਆਹ ਚੀਜ਼ ਦਾ ਨਾਮ ਹੈ, ਜਿਸ ਤਰ੍ਹਾਂ ਇਹ ਚੀਜ਼ ਤੁਸੀਂ ਨੋਟ ਕਰੋਗੇ, ਇਹ ਸਿਰਫ ਤੁਹਾਨੂੰ 300 ਰੁਪਏ 'ਚ ਪੈਣੀ ਹੈ ਵਿਦ ਨੇਮ।
ਓਕੇ। ਅੱਛਾ, ਠੀਕ ਹੈ।
ਗਰਮ ਠੰਡੇ ਵਾਲੀ ਬੋਟਲ ਹੈ। ਆਮ ਤੁਹਾਨੂੰ ਮਾਰਕੀਟ 'ਚ ਬਿਨਾਂ ਨੇਮ ਤੋਂ 350, 400 ਦੀ ਇਕੱਲੀ ਬੋਟਲ ਮਿਲਦੀ ਹੈ।
ਠੀਕ ਹੈ।
ਆਪਣੇ ਕੋਲ ਵਿਦ ਨੇਮ ਤੁਹਾਨੂੰ ਸਿਰਫ 300 ਰੁਪਏ 'ਚ ਬੋਟਲ ਪੈਣੀ ਹੈ। ਚਾਹੇ ਤੁਸੀਂ ਇੱਕ ਪੀਸ ਕਰਾਓ, ਜੇ ਤੁਸੀਂ ਕਾਰਪੋਰੇਟ ਗਿਫਟ ਹੋ ਜਾਂਦੇ ਆ, ਜਿਸ ਤਰ੍ਹਾਂ 20 20, 50 50 ਪੀਸ ਕੰਪਨੀ ਵਾਲੇ ਦਿੰਦੇ ਆ, ਉਹ ਚੀਜ਼ ਆਪਣੇ ਕੋਲ ਪੋਸੀਬਲ ਹੈ।
ਅੱਛਾ। ਤੇ ਦੋਸਤੋ ਆਹ ਚੀਜ਼ ਯਾਰ ਬਹੁਤ ਘੈਂਟ ਲੱਗੀ। ਕਈ ਵਾਰੀ ਕੀ ਹੁੰਦਾ, ਨਾਂ ਪਵਾਉਣਾ ਕਈ ਵਾਰੀ ਸ਼ੌਂਕ ਦਾ ਕੰਮ ਵੀ ਹੁੰਦਾ ਗਾ, ਕਈ ਵਾਰੀ ਕਿਸੇ ਨਾਲ ਬੋਤਲ ਮੈਚ ਵੀ ਨਾ ਕਰ ਜੇ ਆਪਣੀ, ਇਹ ਚੀਜ਼ ਵੀ ਜ਼ਰੂਰੀ ਆ।
ਹਾਂ, ਇਹ ਚੀਜ਼ ਲਈ
ਆਪਾਂ ਆਪਦੇ ਕਿਸੇ ਭੈਣ ਭਰਾ ਨੂੰ ਗਿਫਟ ਕਰਨਾ ਚਾਹੁੰਦੇ ਆ, ਬੋਤਲ ਲਾ ਲਓ, ਆਹ ਮਤਲਬ ਪਰਸ ਲਾ ਲਓ, ਹਨਾ, ਉਹ ਤੇ ਉਹਦੇ ਤੇ ਉਹਦਾ ਨਾਮ ਵੀ ਪਵਾ ਸਕਦੇ ਆ ਆਪਾਂ। ਤੇ ਨਾਮ ਪਵਾਈ ਦਾ ਖਰਚਾ ਬਿਲਕੁਲ ਘੱਟ ਆ। ਆਨਲਾਈਨ ਤੁਸੀਂ ਜ਼ਿਆਦਾ ਪੈਸੇ ਦੇ ਦਿੰਦੇ ਹੋਗੇ, ਉੱਥੇ ਜ਼ਿਆਦਾ ਲੁੱਟ ਆ ਥੋੜ੍ਹੀ ਜਿਹੀ, ਹਨਾ।
ਬਿਲਕੁਲ ਬਿਲਕੁਲ।
ਤੇ ਬਾਈ ਹੋਰਾਂ ਦੇ ਬਹੁਤ ਜੈਨੂਅਨ ਰੇਟ ਨੇਗੇ, ਤੇ ਜ਼ਰੂਰ ਵਿਜ਼ਿਟ ਕਰਿਓ।
ਹਾਂਜੀ, ਇਹਦੇ 'ਚ ਆਪਣੇ ਕੋਲ ਵਰਾਇਟੀ ਕਲੋਕ ਦੀ ਵਰਾਇਟੀ ਹੈ, ਜਿਹੜੀ ਅੱਜ ਕੱਲ੍ਹ ਸਭ ਤੋਂ ਵੱਧ ਡਿਮਾਂਡ 'ਚ ਹੈ।
ਠੀਕ ਹੈ।
ਪ੍ਰੋਪਰ ਵਰਕਿੰਗ ਮਸ਼ੀਨ ਵਾਲੀਆਂ ਜਿਵੇਂ ਇਹ ਸਾਰੀਆਂ, ਇਹਨਾਂ 'ਚ ਡਿਜ਼ਾਈਨਿੰਗ ਵਗੈਰਾ ਦੀ ਵਰਾਇਟੀ ਤੁਹਾਨੂੰ ਕਾਫੀ ਮਿਲ ਜੂਗੀ।
ਓਕੇ।
ਰੇਟ ਵੀ ਇਹਦੇ 'ਚ ਜੈਨੂਅਨ ਮਿਲਣਗੇ। ਆਮ ਜਿਸ ਤਰ੍ਹਾਂ ਤੁਸੀਂ ਦੇਖੋਗੇ, ਕਹੋਗੇ ਵੀ ਇਹ 2000 3000 ਦਾ ਕੁਝ ਵੀ ਨਹੀਂ ਹੈ, ਸਿਰਫ 800-900 ਰੁਪਏ ਦੀ ਵਰਾਇਟੀ ਹੈ।
ਅੱਛਾ। ਤੇ ਦੋਸਤੋ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਜਿਵੇਂ ਗਰਾਰੀਆਂ ਵਾਲੇ ਕਲੌਕ ਚੱਲਦੇ ਨੇਗੇ, ਹਰਮਨ ਨੇੜੇ ਕਰਕੇ ਦਿਖਾ ਦੇ ਥੋੜ੍ਹਾ ਜਿਹਾ।
ਬਿਲਕੁਲ,
ਗਰਾਰੀਆਂ ਵਾਲੇ ਕਲੌਕ ਚੱਲਦੇ ਨੇ, ਮਹਿੰਗੇ ਬਹੁਤ ਜ਼ਿਆਦਾ ਹੁੰਦੇ ਨੇਗੇ, ਤਾਂ ਤੁਸੀਂ ਹੁਣ ਘੱਟ ਪੈਸਿਆਂ ਦੇ ਵਿੱਚ ਵੀ ਵਧੀਆ ਮਤਲਬ ਕੁਆਲਿਟੀ ਖਰੀਦ ਸਕਦੇ ਹੋ, ਸ਼ੌਂਕ ਪੂਰਾ ਕਰ ਸਕਦੇ ਹੋ। ਇੱਕ ਆਹ ਚੀਜ਼ ਜ਼ਰੂਰ ਦਿਖਾਓ ਮੈਨੂੰ, ਆਹ ਬਹੁਤ ਘੈਂਟ ਲੱਗਿਆ ਯਾਰ। ਹਰਮਨ ਨੇੜੇ ਕਰਕੇ ਦਿਖਾਈ, ਆਹ ਦੇਖ, ਆਹ ਕਲੌਕ ਕਿੰਨਾ ਘੈਂਟ ਹੈ। ਤੇ ਇਹਦਾ ਵੀ ਬਾਈ ਕੀ ਮਤਲਬ ਕੀ ਪ੍ਰਾਈਸ ਹੋਊਗਾ ਫਿਰ ਇਹਦਾ?
ਇਹ ਸਿਰਫ 1000 1200 ਰੁਪਏ ਦੀ ਰੇਂਜ ਦੇ ਵਿੱਚ ਦੀ ਵਰਾਇਟੀ ਹੈ।
ਤੇ ਦੋਸਤੋ ਬਹੁਤ ਜੈਨੂਅਨ ਰੇਟ ਦੇ ਨਾਲ ਇਹ ਚੀਜ਼ ਲੈ ਕੇ ਆਏ ਨੇ। ਤੇ ਇੱਕ ਇੱਧਰ ਪਿਆ ਗਾ ਬਾਈ, ਇਹਦੀਆਂ ਗਰਾਰੀਆਂ ਜੇ ਬਾਹਲੀਆਂ ਤੇਜ਼ ਘੁੰਮੀ ਜਾਂਦੀਆਂ, ਕੀ ਗੱਲਬਾਤ ਆ ਯਾਰ?
ਇਹ ਸਾਰਾ ਇੰਪੋਰਟਡ ਕਲੋਕ ਹੈ।
ਅੱਛਾ,
ਇਹ ਯੂਰਪੀਅਨ ਸਟਾਈਲ ਕਲੋਕ ਹੈਗੇ, ਜਿਹੜੇ ਬਾਹਰ ਯੂਰਪ ਵਗੈਰਾ 'ਚ ਚੱਲਦੇ ਆ, ਜਿਵੇਂ ਆਪਣੇ ਕੋਲ ਉਹੋ ਜਿਹੀ ਵਰਾਇਟੀ ਸਾਰੀ ਮਿਲੂ ਤੁਹਾਨੂੰ ਇਹਨਾਂ 'ਚ।
ਠੀਕ ਆ, ਮਕੈਨੀਕਲ ਕਲੌਕ ਕਹਿੰਦੇ ਆ ਬਾਈ ਇਹਨੂੰ।
ਹਾਂਜੀ,
ਤੇ ਦੋਸਤੋ ਇਹ ਸੀਗੇ ਅਰੋੜਾ ਗਿਫਟ ਵਾਲੇ ਸਰਦੂਲਗੜ੍ਹ ਦੇ ਵਿੱਚ। ਤੇ ਬਾਈ ਆਪਣੀ ਲੋਕੇਸ਼ਨ ਦੱਸ ਦਿਓ, ਕਰੈਕਟ ਲੋਕੇਸ਼ਨ ਕਿੱਥੇ ਹੈਗੀ?
ਆਪਣਾ Arora gift and crockery house, hospital road, Sardulgarh ਦੇ ਵਿਚਾਲੇ ਆਪਣੀ ਸ਼ੋਪ ਹੈ।
ਹਾਂਜੀ।
ਆਪਣਾ ਨੰਬਰ ਹੈ 98782 82882। ਦੂਸਰਾ ਨੰਬਰ ਹੈ 911 511 3375। ਇਹਦੇ ਲਈ ਤੁਹਾਨੂੰ ਇੱਥੇ ਆਉਣਾ ਪਊਗਾ ਜਾਂ ਤੁਸੀਂ ਸਾਡੇ ਨਾਲ ਕਿਸੇ ਤਰ੍ਹਾਂ ਵੀ ਕੰਟੈਕਟ ਕਰ ਸਕਦੇ ਹੋ ਇੰਸਟਾਗ੍ਰਾਮ ਰਾਹੀਂ, ਫੇਸਬੁੱਕ ਰਾਹੀਂ, ਜਾਂ ਤੁਸੀਂ ਡਾਇਰੈਕਟ ਕਾਲ ਕਰੋ, ਸਾਡੇ ਕੋਲ ਪਹੁੰਚੋ, ਸਾਡਾ ਬੰਦਾ ਆਪੇ ਤੁਹਾਨੂੰ ਇੱਥੇ ਲੈ ਕੇ ਜਾਊਗਾ। ਜੇ ਤੁਸੀਂ ਕਿਤੋਂ ਵੀ ਬਾਹਰੋਂ ਆ ਰਹੇ ਹੋ, ਤੁਹਾਨੂੰ ਨਹੀਂ ਪਤਾ ਸਰਦੂਲਗੜ੍ਹ 'ਚ ਕਿੱਥੇ ਆ, ਸਾਡਾ ਬੰਦਾ ਆਪੇ ਤੁਹਾਨੂੰ ਪਿਕ ਕਰੂਗਾ ਇੱਥੇ ਆਉਣ ਲਈ।
ਤੇ ਦੋਸਤੋ ਇਹ ਸੀਗੇ ਅਰੋੜਾ ਗਿਫਟ ਵਾਲੇ, ਜਿੱਥੇ ਬੇਸ਼ੁਮਾਰ ਮਤਲਬ ਵੈਰਾਈਟੀ ਹੈਗੀ ਇਹਨਾਂ ਕੋਲੇ। ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣੇ ਥਰੂ ਆਉਣੇ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਆਉਣੇ, ਤੇ ਭਰਾ ਤੁਹਾਡੇ ਲਈ ਹੋਰ ਡਿਸਕਾਊਂਟ ਦੇਣਗੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਤੁਹਾਡੇ ਲਈ ਇੰਨੀ ਵਧੀਆ ਵੀਡੀਓ ਲੈ ਕੇ ਆਏ ਨੇ, ਮਿਹਨਤ ਲਈ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ ਸਾਡੀ ਵੀਡੀਓ ਨੂੰ। ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ।
ਬਹੁਤ ਬਹੁਤ।